ਮੇਰੇ ਹੱਥ ਦੇ ਵਿੱਚ ਇਸ ਵੇਲੇ ਇੱਕ ਡਰਾਫਟ ਹੈ। ਇਹ ਡਰਾਫਟ ਮਿਨਿਸਟਰੀ ਆਫ ਪਾਵਰ ਦਾ ਹੈ, ਭਾਰਤ ਸਰਕਾਰ ਦਾ। ਇਹਦੇ ਵਿੱਚ ਜ਼ਿਕਰ ਕੀਤਾ ਗਿਆ ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ ਵੀਹ ਸੌ ਪੱਚੀ ਦਾ, ਔਰ ਉਸੇ ਬਿੱਲ ਨੂੰ ਲੈ ਕੇ ਕਿਸਾਨ ਅੱਜ ਪ੍ਰਦਰਸ਼ਨ ਕਰ ਰਹੇ ਆ। ਅੱਜ ਨਹੀਂ, ਇਨਫੈਕਟ ਲੰਘੇ ਕੁਝ ਦਿਨਾਂ ਤੋਂ ਕਿਸਾਨ ਇਸ ਬਾਰੇ ਗੱਲ ਕਰਨਾ ਚਾਹੁੰਦੇ ਆ, ਔਰ ਇੱਥੋਂ ਤੱਕ ਕਿ ਰੇਲਵੇ ਫਾਟਕ ਤੱਕ ਘੇਰਨ ਦੀ ਵੀ ਕੋਸ਼ਿਸ਼ ਕੀਤੀ ਗਈ, ਉੱਥੇ ਵੀ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਦੇ ਨਾਲ ਹੱਥਾਪਾਈ ਥੋੜੀ ਹੋਈ, ਉਹ ਸਾਰਿਆਂ ਨੇ ਦੇਖਿਆ। ਅੱਜ ਕਿਸਾਨ ਮੌਜੂਦ ਨੇ ਸ਼ਕਤੀ ਸਦਨ ਦੇ ਬਾਹਰ, ਜਲੰਧਰ ਦੇ ਸ਼ਕਤੀ ਸਦਨ ਦੇ ਬਾਹਰ ਮੌਜੂਦ ਹੈ। ਕਿਸਾਨਾਂ ਦੇ ਨਾਲ ਪਾਵਰਕਾਮ ਦੇ ਕੱਚੇ ਕਾਮੇ ਵੀ ਮੌਜੂਦ ਨੇ। ਪਹਿਲਾਂ ਗੱਲਬਾਤ ਕਰਦੇ ਹਾਂ ਬਲਵਿੰਦਰ ਸਿੰਘ ਮੱਲੀ ਨੰਗਲ। ਮੱਲੀ ਨੰਗਲ ਸਾਹਿਬ, ਅੱਜ ਤੁਸੀਂ ਡਰਾਫਟ ਵੀ ਇਹ ਸਾਨੂੰ ਵੀ ਫੜਾਇਆ ਤੇ ਤੁਸੀਂ ਸਾੜੇ ਵੀ ਆ ਡਰਾਫਟ। ਇਹਨਾਂ ਡਰਾਫਟਸ ਬਾਰੇ ਗੱਲ ਕਰੀਏ, ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ ਦੇ ਖਿਲਾਫ ਕਿਸਾਨ ਕਿਉਂ ਖੜਦੇ ਨਜ਼ਰ ਆ ਰਹੇ ਆ ਜੀ?
ਦੇਖੋ, ਜਦੋਂ ਜਦੋਂ ਦਿੱਲੀ ਅੰਦੋਲਨ ਚੱਲਿਆ ਸੀ ਨਾ, ਤਿੰਨ ਬਿੱਲ ਸੈਂਟਰ ਗਵਰਨਮੈਂਟ ਨੇ ਲੈ ਕੇ ਆਂਦੇ ਸੀ, ਤਾਂ ਉਹਨਾਂ ਦੇ ਵਿਰੋਧ ਦੇ ਵਿੱਚ ਪਿੰਡਾਂ ਦੀਆਂ ਬਰੂਹਾਂ ਤੋਂ ਅੰਦੋਲਨ ਚੱਲਿਆ ਸੀ ਔਰ ਉਹ ਪੰਜਾਬ ਨੂੰ ਉਜਾੜਨ ਵਾਲੇ ਤਿੰਨੋਂ ਬਿੱਲ ਸੀ। ਉਹ ਸਰਕਾਰ ਨੇ ਦਬਾਅ ਦੇ ਥੱਲੇ ਆ ਕੇ ਵਾਪਸ ਲਏ। ਉਹਨਾਂ ਦੇ ਵਿੱਚ ਹੀ ਇਹ ਬਿਜਲੀ ਬਿੱਲ ਵੀਹ ਸੌ ਵੀਹ ਸੀ ਔਰ ਉਸ ਟਾਈਮ ਸਰਕਾਰ ਨੇ ਕਿਹਾ ਸੀ ਕਿ ਅਸੀਂ ਇਹਨੂੰ ਸਟੇਟਾਂ ਦੇ ਉੱਤੇ ਛੱਡ ਦਿਆਂਗੇ ਔਰ ਇਹਨੂੰ ਜਿਹੜਾ ਆ ਇਹ ਕਿਸੇ ਵੀ ਤਰੀਕੇ ਦੇ ਨਾਲ ਇਹਦਾ ਪ੍ਰਾਈਵੇਟੀਕਰਨ ਨਹੀਂ ਕੀਤਾ ਜਾਊਗਾ, ਕਾਰਪੋਰੇਟ ਦੇ ਹਵਾਲੇ ਨਹੀਂ ਕੀਤਾ ਜਾਊਗਾ, ਇਹਨੂੰ ਸਰਕਾਰੀ ਤੌਰ ਤੇ ਸਟੇਟਾਂ ਹੀ ਚਲਾਉਣਗੀਆਂ। ਪਰ ਤੇਈ ਦੇ ਵਿੱਚ ਵੀ ਨਾ ਥੋੜੀ ਚੁੰਡੀ ਵੱਢ ਕੇ ਦੇਖੀ, ਜਦੋਂ ਲੋਕਾਂ ਨੇ ਵਿਰੋਧ ਕੀਤਾ ਤਾਂ ਫਿਰ ਸ਼ਾਂਤ ਹੋ ਗਏ। ਤੇ ਹੁਣ ਪੱਚੀ ਦੇ ਵਿੱਚ ਤਾਂ ਇਹਨਾਂ ਨੇ ਬਿੱਲ ਬਣਾ ਕੇ ਬਿਲਕੁਲ ਜਿਹੜਾ ਆ ਪੰਜਾਬ ਸਰਕਾਰ ਨੂੰ, ਸਟੇਟਾਂ ਨੂੰ, ਪੂਰੇ ਇੰਡੀਆ ਦੀਆਂ ਨੂੰ ਭੇਜ ਦਿੱਤਾ ਕਿ ਆਪਣੀ ਆਪਣੀ ਰਾਏ ਬਣਾ ਕੇ ਭੇਜੋ ਕਿ ਇਸ ਬਿੱਲ ਨੂੰ ਜਿਹੜਾ ਲਾਗੂ ਕੀਤਾ ਜਾਵੇ। ਦੇਖੋ, ਪੰਜਾਬ ਸਰਕਾਰ ਦੀ ਜਿਹੜੀ ਸਥਿਤੀ ਹੈ ਇਸ ਵੇਲੇ, ਬੜੀ ਨਾਜ਼ੁਕ ਸਥਿਤੀ ਦੇ ਉੱਤੇ ਪੰਜਾਬ ਸਰਕਾਰ ਚੱਲ ਰਹੀ ਆ। ਜਦੋਂ ਬੀਬੀਐਮਬੀ ਤੇਈ ਦੇ ਵਿੱਚ ਬਿੱਲ ਲੈ ਕੇ ਆਈ ਸੀ ਸਰਕਾਰ ਕਿ ਇਹਦੇ ਵਿੱਚੋਂ ਇਹਦੀ ਇਹਦੀ ਮੈਂਬਰਸ਼ਿਪ ਖਤਮ ਕਰਨੀ ਪੰਜਾਬ ਦੀ, ਤੇ ਉਦੋਂ ਵੀ ਪੰਜਾਬ ਸਰਕਾਰ ਨੇ ਕੋਈ ਵੀ ਸਟੈਂਡ ਨਹੀਂ ਸੀ ਲਿਆ। ਤੇ ਸਾਡਾ ਜਿਹੜਾ ਸਭ ਤੋਂ ਵੱਡਾ ਬਿਜਲੀ ਪੈਦਾ ਕਰਨ ਵਾਲਾ ਭਖੜਾ ਡੈਮ ਆ, ਉਹਦੇ ਵਿੱਚੋਂ ਸਾਡੀ ਮੈਂਬਰਸ਼ਿਪ ਵੀ ਖਤਮ ਕਰਾ ਲਈ। ਅੱਜ ਉਹੀ ਉਸੇ ਹਾਲਾਤ ਦੇ ਵਿੱਚ ਖੜੀ ਆ ਕਿ ਇਹਨਾਂ ਨੇ ਪਹਿਲਾਂ ਅੱਠ ਤਰੀਕ ਤੱਕ ਦਾ ਸੈਂਟਰ ਗਵਰਨਮੈਂਟ ਤੋਂ ਟਾਈਮ ਲਿਆ ਸੀ ਕਿ ਅਸੀਂ ਇਸ ਬਿੱਲ ਨੂੰ ਸਪਸ਼ਟੀਕਰਨ ਤੁਹਾਨੂੰ ਦੇ ਦਾਂਗੇ, ਪਰ ਨਹੀਂ ਦਿੱਤਾ ਗਿਆ, ਜਾਣਬੁੱਝ ਕੇ ਕਿ ਸਲਵੱਟੀ ਗਈ। ਤੀਹ ਤਰੀਕ ਦਾ ਟਾਈਮ ਲੈ ਲਿਆ, ਤਦ ਵੀ ਨਹੀਂ ਦਿੱਤੀ ਗਈ। ਅੱਜ ਅੱਠ ਤਰੀਕ ਦੁਬਾਰਾ ਹੋ ਗਈ। ਜਾਂ ਇਹ ਪੰਜਾਬ ਸਰਕਾਰ ਦੀ ਜਿਹੜੀ ਸਥਿਤੀ ਆ, ਬਿਲਕੁਲ ਕਾਰਪੋਰੇਟ ਪੱਖੀ ਨਜ਼ਰ ਆ ਰਹੀ ਆ ਕਿ ਇਹ ਜਿਹੜਾ ਬਿੱਲ ਆ ਉਹਨੂੰ ਲਾਗੂ ਕਰਨ ਦੇ ਮਤਲਬ ਕਿ ਸਰਕਾਰ ਬਿਲਕੁਲ ਪੰਜਾਬ ਸਰਕਾਰ ਸੈਂਟਰ ਦੇ ਹੱਕ 'ਚ ਖੜੀ।
ਨਹੀਂ ਨਹੀਂ, ਇਸ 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 ਡਰਾਫਟ ਦੇ ਦੇ ਜ਼ਰੀਏ ਜੇ ਆਪਾਂ ਦੇਖੀਏ, ਤੀਸਰਾ ਕਲੌਜ਼ ਹੈ ਜਿਹਦੇ ਚ ਮੈਂਸ਼ਨ ਹੈ ਕਿ ਆਪੋ ਆਪਣੇ ਨਜ਼ਰੀਏ ਦਿੱਤੇ ਜਾਣ ਕੇਂਦਰ ਸਰਕਾਰ ਨੂੰ। ਜੇ ਪੰਜਾਬ ਸਰਕਾਰ ਹੋਲਡ ਕਰਦੀ ਪਈ ਹੈ ਤਾਂ ਜ਼ਾਹਿਰ ਤੌਰ ਤੇ ਪੰਜਾਬ ਸਰਕਾਰ ਵੀ ਹੋ ਸਕਦਾ ਕਿ ਇਹਦੇ ਖਿਲਾਫ ਹੋਵੇ, ਨਾ ਇਹਨੂੰ ਲਾਗੂ ਕਰਨਾ ਚਾਹੁੰਦੀ ਹੋਵੇ।
ਦੇਖੋ, ਅਸੀਂ ਤਾਂ ਕਹਿੰਦੇ ਆ ਕਿ ਖਿਲਾਫ ਹੋਵੇ ਨਾ, ਅਸੀਂ ਸਾਡਾ ਤਾਂ ਅੰਦੋਲਨ ਹੀ ਸ਼ੁਰੂ ਹੀ ਇਸੇ ਗੱਲ ਤੋਂ ਹੋਇਆ ਕਿ ਇਹਦਾ ਵਿਰੋਧ ਕਰਕੇ ਪੰਜਾਬ ਸਰਕਾਰ ਇਹਦੇ ਵਿਰੋਧ ਦੇ ਵਿੱਚ ਬਿੱਲ ਭੇਜੇ। ਅਸੀਂ ਤਾਂ ਇਸੇ ਕਰਕੇ ਇਕੱਠੇ ਹੋਏ ਆ ਨਾ, ਅੱਜ ਅੱਜ ਆਮ ਆਵਾਮ ਲੋਕੀ ਇਕੱਠੇ ਹੋਏ ਆ, ਲੋਕਾਂ 'ਚ ਹਾਹਾਕਾਰ ਮਚੀ ਆ ਬਿੱਲ ਦੀ, ਇਸੇ ਕਰਕੇ ਦਬਾਅ ਬਣਾ ਰਹੇ ਆ ਕਿ ਇਹ ਬਿਲਕੁਲ ਜਿਹੜਾ ਸੈਂਟਰ ਗਵਰਨਮੈਂਟ ਨੂੰ ਵਾਪਸ ਚਿੱਠੀ ਭੇਜੇ ਕਿ ਅਸੀਂ ਇਸ ਬਿੱਲ ਨੂੰ ਬਿਲਕੁਲ ਪੰਜਾਬ ਦੇ ਵਿੱਚ ਲਾਗੂ ਨਹੀਂ ਕਰਾਂਗੇ। ਸਾਡਾ ਮੈਟਰ ਇਹੀ ਹੈ ਨਾ। ਪਰ ਜੇਕਰ ਇਹ ਲਾਗੂ ਹੁੰਦਾ ਤਾਂ ਫੇਰ ਜਿਹੜੀ ਆ ਬਿਜਲੀ ਜਿਹੜੀ ਆ ਆਮ ਘਰਾਂ ਦੇ ਵਿੱਚੋਂ ਉਹ ਘਰਾਂ ਦੇ ਵਰਤਣ ਦੇ ਵੱਸ ਤੋਂ ਬਾਹਰ ਹੋ ਜਾਏਗੀ, ਇੰਨੀ ਮਹਿੰਗੀ ਹੋ ਜਾਏਗੀ। ਕਿਉਂਕਿ ਦੇਖੋ, ਜਦੋਂ ਚਿਪ ਸਿਸਟਮ ਆ, ਮੀਟਰ ਲੱਗ ਚੁੱਕੇ ਆ ਔਰ ਉਹ ਸਾਰੀ ਜਿਹੜੀ ਵਿਉਂਤ ਬਣ ਚੁੱਕੀ ਆ ਤਕਰੀਬਨ, ਜਦੋਂ ਇਹਨੂੰ ਆਨਲਾਈਨ ਸਿਸਟਮ ਦੇ ਕਰਕੇ ਪ੍ਰੀਪੇਡ ਕਰ ਦਿੱਤਾ ਗਿਆ ਤੇ ਫਿਰ ਆਮ ਬੰਦਾ ਦੇ ਕੋਲ ਜਿਹੜੀ ਮਿਲਣ ਵਾਲੀ ਸਹੂਲਤ ਆ ਉਹ ਵੀ ਖਤਮ ਹੋ ਗਈ। ਔਰ ਦੂਜੀ ਗੱਲ ਇਹ ਕਿ ਜਿਹੜਾ ਇਹਦਾ ਰੇਟ ਆ ਉਹ ਵੀ ਪ੍ਰਾਈਵੇਟ ਕੰਪਨੀਆਂ ਆਪਣੀ ਮਨਮਰਜ਼ੀ ਦੇ ਨਾਲ ਤੈਅ ਕਰਨਗੀਆਂ। ਜਦੋਂ ਮਨਮਰਜ਼ੀ ਦੇ ਨਾਲ ਰੇਟ ਤੈਅ ਕਰਨਗੀਆਂ ਤਾਂ ਫਿਰ ਆਮ ਬੰਦੇ ਤੋਂ ਬਿੱਲ ਭਰਨਾ ਜਿਹੜਾ ਬਿਲਕੁਲ ਔਖਾ ਹੋ ਜਾਏਗਾ, ਉਹਦੀ ਬੱਤੀ ਜਿਹੜੀ ਗੁੱਲ ਹੋ ਜਾਏਗੀ।
ਜਗਮੀਤ ਜੀ, ਜਦੋਂ ਆਮ ਆਦਮੀ ਘਰੇ ਬੈਠਾ ਵਿਅਕਤੀ ਇਹ ਗੱਲਾਂ, ਇਹ ਤਕਰੀਰਾਂ ਸੁਣਦਾ ਆ, ਉਹ ਕਹਿੰਦਾ ਕਿ ਚਲੋ ਸਾਨੂੰ ਕੀ ਆ, ਅਸੀਂ ਤਾਂ ਪੇ ਕਰਨਾ, ਉਹਦੇ ਵਿੱਚ ਰੀਚਾਰਜ ਕਰਾਉਣਾ, ਬਿਜਲੀ ਵਰਤ ਲੈਣੀ ਹੈ। ਪਰ ਓਵਰਆਲ ਐਕਿਊਮੂਲੇਟਿਵਲੀ ਤੁਸੀਂ ਕਿਸਾਨ ਵੀ ਹੋ, ਕਿਸਾਨੀ ਦਾ ਪੱਖ ਵੀ ਰੱਖਿਓ, ਕਿੰਨਾ ਕੁ ਘਾਤਕ ਸਾਬਤ ਹੋ ਸਕਦਾ ਇਹ ਅਮੈਂਡਮੈਂਟ ਬਿੱਲ?
ਦੇਖੋ, ਹਰੇਕ ਵਿਅਕਤੀ, ਹਰੇਕ ਖਪਤਕਾਰ ਸਕਸ਼ਮ ਨਹੀਂ ਹੁੰਦਾ ਕਿ ਉਹ ਮੌਕੇ ਤੇ ਜਿਹੜਾ ਆ ਉਹਨੂੰ ਰੀਚਾਰਜ ਕਰਾ ਕੇ ਉਹਨੂੰ ਵਰਤੇ, ਕਿਉਂਕਿ ਆ ਦਿਹਾੜੀ ਆ ਪੰਜ ਛੇ ਸੌ ਸੱਤ ਸੌ ਰੁਪਏ ਕੀ ਬਣਦਾ ਜੀ? ਇੱਕ ਵਾਰ ਡਾਕਟਰ ਦੇ ਚੱਲ ਜਾਓ, ਹਜ਼ਾਰ ਰੁਪਏ ਲਿਖ ਦਿੰਦਾ, ਤੇ ਕਿਸ ਤਰ੍ਹਾਂ ਪਰਿਵਾਰ ਚਲਾਊਗਾ ਇੱਕ ਮਜ਼ਦੂਰ ਬੰਦਾ? ਜੇ ਕਿਸਾਨ ਦੀ ਗੱਲ ਕਰੀਏ, ਮੋਦੀ ਸਾਹਿਬ ਨੇ ਤਾਂ ਕਿਹਾ ਸੀ ਵੀਹ ਸੌ ਬਾਈ ਦੇ ਵਿੱਚ ਆਮਦਨੀ ਦੁੱਗਣੀ ਕਰ ਦਾਂਗੇ। ਕਿੱਥੇ ਸਵਾਮੀਨਾਥਨ ਰਿਪੋਰਟ ਲਾਗੂ ਹੋਈ ਹੈ? ਕਿੱਥੇ ਕਿਸਾਨਾਂ ਦੀ ਆਮਦਨ ਦੁੱਗਣੀ ਹੋਈ ਹੈ? ਕਿੱਥੇ ਜਿਹੜਾ ਕਿਸਾਨਾਂ ਦਾ ਕਰਜ਼ਾ ਮਾਫ ਹੋਇਆ? ਸੋ ਕਹਿਣ ਤੋਂ ਭਾਵ ਹੈ ਕਿ ਕਹਿਣੀ ਤੇ ਕਥਨੀ ਦੇ ਵਿੱਚ ਬਹੁਤ ਫਰਕ ਹੈ। ਲੋਕ ਸੋਚ ਰਹੇ ਆ, ਲੋਕ ਬੈਠੇ ਹੋਏ ਆ, ਐਸਕੇਐਮ ਵੱਲ ਦੇਖ ਰਹੇ ਆ। ਸੰਯੁਕਤ ਕਿਸਾਨ ਮੋਰਚਾ ਇੱਕ ਬੜਾ ਥੜਾ ਆ, ਬੜਾ ਥੰਮ ਆ ਐਸਕੇਐਮ, ਜਿਹਨੇ ਤਿੰਨ ਬਿੱਲ ਵਾਪਸ ਕਰਾ ਕੇ ਆਏ ਸੀ ਤੇ ਜਿਹਨੇ ਲੈਂਡ ਪੂਲਿੰਗ ਪਾਲਿਸੀ ਬਾਕੀ ਸਾਥੀਆਂ ਨੂੰ ਨਾਲ ਲੈ ਕੇ ਵਾਪਸ ਕਰਾਈ ਹੈ। ਲੋਕਾਂ ਨੂੰ ਵਿਸ਼ਵਾਸ ਸਾਡੇ ਤੇ ਬਣਿਆ ਹੋਇਆ। ਲੋਕ ਅੱਜ ਸਾਇਲੈਂਟ ਹੋ ਕੇ ਬੈਠੇ ਆ। ਪਿੰਡਾਂ ਪਿੰਡਾਂ ਦੇ ਵਿੱਚ ਜਾਵਾਂਗੇ ਅਸੀਂ, ਪਰਚੇ ਐਸਕੇਐਮ ਵੱਲੋਂ ਛਪਵਾ ਲਏ ਆ। ਸੋ ਇਹ ਜਿੰਨੀਆਂ ਵੀ ਪਾਲਿਸੀਆਂ ਆਈਆਂ, ਬੇਸ਼ੱਕ ਸੀਡ ਬਿੱਲਾਂ ਦੀ ਆਈ ਹੈ, ਬੇਸ਼ੱਕ ਬਿਜਲੀ ਬਿੱਲ ਵੀਹ ਸੌ ਪੱਚੀ ਦੀ ਆਈ ਹੈ, ਇੱਕ ਇੱਕ ਕਲੌਜ਼ ਦੇ ਉੱਪਰ ਪੰਜਾਬੀ ਦੇ ਵਿੱਚ ਬੜਾ ਸਪਸ਼ਟ ਤੌਰ ਤੇ ਜਿਹੜਾ ਲਿਖਿਆ ਹੋਇਆ, ਉਹ ਇੱਕ ਇੱਕ ਖਪਤਕਾਰ ਤੱਕ, ਕਿਸਾਨ ਤੱਕ, ਮਜ਼ਦੂਰ ਤੱਕ, ਮੁਲਾਜ਼ਮ ਤੱਕ, ਜਿਹੜਾ ਹਰੇਕ ਪੰਜਾਬ ਦੇ ਵਾਸੀ ਤੱਕ ਉਹ ਪਹੁੰਚਾਵਾਂਗੇ। ਉਹਨੂੰ ਪਹਿਲਾਂ ਪੜ੍ਹਨ, ਪੜ੍ਹ ਕੇ ਫਿਰ ਦੇਖਣ ਕਿ ਐਸਕੇਐਮ ਸਹੀ ਹੈ ਕਿ ਐਸਕੇਐਮ ਗਲਤ ਹੈ।
ਨਹੀਂ, ਇਹ ਰੀਚਾਰਜ ਸਕੀਮ ਤਾਂ ਇਵੈਂਚੁਅਲੀ ਫਿਰ ਕਿਸਾਨਾਂ ਦੀਆਂ ਮੋਟਰਾਂ ਤੱਕ ਵੀ ਪਹੁੰਚ ਜੂਗੀ, ਫਿਰ ਕਿਸਾਨ ਕੀ ਕਰਨਗੇ?
ਦੇਖੋ, ਉਹ ਤਾਂ ਪਹੁੰਚੂਗੀ। ਜਿਹੜਾ ਮੁਫਤ ਬਿਜਲੀ, ਅਸੀਂ ਕਹਿੰਦੇ ਮੁਫਤ ਤੁਸੀਂ ਦਿਓ ਹੀ ਕੁਛ ਨਾ। ਇਹ ਸਕੀਮ ਚਲਾਈ ਕਿਹਨੇ ਆ? ਇਹ ਤਾਂ ਸਰਕਾਰਾਂ ਨੇ ਆਪਦੀਆਂ ਕੁਰਸੀਆਂ ਲੈਣ ਨੂੰ ਚਲਾਈ ਆ। ਆਟਾ ਦਾਲ ਸਕੀਮ ਚਲਾਤੀ, ਬਿਜਲੀ ਮੁਫਤ ਚਲਾਤੀ, ਬੱਸਾਂ ਦਾ ਕਿਰਾਇਆ ਮੁਫਤ ਕਰ ਦਿੱਤਾ, ਤੁਸੀਂ ਸਾਰਾ ਪੰਜਾਬ ਦਾ ਬੇੜਾ ਡੋਬ ਦਿੱਤਾ। ਕਰੋੜਾਂ ਰੁਪਈਆ ਤੁਹਾਡਾ ਪੰਜਾਬ ਤੇ ਕਰਜ਼ਾ। ਹੁਣ ਇੱਕ ਬੱਚਾ ਜੰਮਦਾ ਉਹ ਤੇ ਇੱਕ ਲੱਖ ਪੈਂਤੀ ਹਜ਼ਾਰ ਦਾ ਸਮਥਿੰਗ ਕੁਛ ਜਿਹੜਾ ਕਰਜ਼ਾ ਜੰਮਦੇ ਬੱਚੇ ਦੇ ਉੱਪਰ ਹੈ, ਤੇ ਚੜਾਇਆ ਕਿਹਨੇ ਆ? ਇਹਨਾਂ ਨੇ ਚੜਾਇਆ। ਜੇ ਹੁਣ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਊਗੇ ਤੇ ਕਿੱਥੋਂ ਦੇਣਾ? ਕਿਤੇ ਇਹਨਾਂ ਦੇ ਹਲ ਚੱਲਦੇ ਆ, ਇਹਨਾਂ ਦੀਆਂ ਫੈਕਟਰੀਆਂ ਚੱਲਦੀਆਂ? ਦੇਣਾ ਤਾਂ ਕਰਜ਼ਾ ਚੱਕ ਹੀ ਹੈ, ਤੇ ਕਰਜ਼ਾ ਪੰਜਾਬ ਦੇ ਸਿਰ ਚੱਕਣਾ ਤੇ ਪੰਜਾਬ ਨੂੰ ਆਰਥਿਕ ਬੋਝ ਦੇ ਥੱਲੇ ਦੱਬਣਾ। ਸੋ ਅਸੀਂ ਤਾਂ ਕਹਿੰਦੇ ਜਿੰਨੀਆਂ ਮੁਫਤਖੋਰੀਆਂ ਸਕੀਮਾਂ ਤੁਸੀਂ ਛੱਡ ਦਿਓ, ਤੁਸੀਂ ਸਾਡੀ ਸਵਾਮੀਨਾਥਨ ਰਿਪੋਰਟ ਲਾਗੂ ਕਰੋ, ਤੁਸੀਂ ਸਾਡਾ ਐਮਐਸਪੀ ਗਰੰਟੀ ਕਾਨੂੰਨ ਲਾਗੂ ਕਰੋ। ਜੇ ਸਾਨੂੰ ਸਾਨੂੰ ਡਬਲ ਕਮਾਈ ਹੋਊਗੀ, ਅਸੀਂ ਜਿੱਥੇ ਲੇਬਰ ਨੂੰ ਅੱਠ ਸੌ ਦਿੰਦੇ ਹਾਂ, ਸੋਲਾਂ ਸੌ ਦੇਵਾਂਗੇ। ਅਸੀਂ ਉਹਨਾਂ ਦੀ ਵੀ ਜਿਹੜੀ ਆ ਦਿਹਾੜੀ ਡਬਲ ਕਰ ਦਾਂਗੇ। ਅਸੀਂ ਤਾਂ ਕਹਿੰਦੇ ਵੀ ਅਸੀਂ ਤੁਹਾਡੇ ਹੱਥਾਂ ਦੇ ਤੁਹਾਡੇ ਚੁੰਗਲ ਚੋਂ ਬਾਹਰ ਨਿਕਲੀਏ, ਸਾਨੂੰ ਮੁਫਤ ਕੁਝ ਨਹੀਂ ਚਾਹੀਦਾ। ਇਸ ਤਰ੍ਹਾਂ ਤੁਸੀਂ ਤੁਹਾਡੀਆਂ ਹੀ ਚਾਲੂ ਕੀਤੀਆਂ ਹੋਈਆਂ ਸਕੀਮਾਂ ਤੇ ਤੁਸੀਂ ਆਪ ਦੀਆਂ ਸਕੀਮਾਂ ਨੂੰ ਬੰਦ ਕਰਾਉਣ ਤੋਂ ਕੇਂਦਰ ਦਾ ਸਹਾਰਾ ਲੈ ਕੇ ਅੱਜ ਬਿੱਲਾਂ ਦੇ ਰੂਪ ਦੇ ਵਿੱਚ ਲਿਆ ਕੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ। ਸਕੀਮਾਂ ਤੁਸੀਂ ਚਾਲੂ ਕੀਤੀਆਂ ਤੇ ਬੰਦ ਜਿਹੜੀਆਂ ਕੇਂਦਰ ਤੋਂ ਦੇ ਇਸ਼ਾਰੇ ਨਾਲ ਬਿੱਲਾਂ ਦੇ ਰੂਪ ਦੇ ਵਿੱਚ ਲਿਆ ਕੇ ਬੰਦ ਕਰਨੀਆਂ, ਸਿੱਧੀਆਂ ਬੰਦ ਕਰਨ।
ਲੋਕ ਪਿੰਡਾਂ 'ਚ ਨਹੀਂ ਵੰਡ ਦੇਣਗੇ ਇਹਨਾਂ ਨੂੰ, ਕਿਉਂਕਿ ਵਾਅਦੇ ਇਹਨਾਂ ਨੇ ਕੀਤੇ ਆ। ਅਸੀਂ ਇਹਨਾਂ ਤੋਂ ਮੰਗਿਆ ਕੁਝ ਨਹੀਂ ਸੀ, ਨਾ ਆਟਾ ਦਾਲ ਸਕੀਮ ਮੰਗੀ, ਨਾ ਬਿਜਲੀ ਮੁਫਤ ਮੰਗੀ, ਨਾ ਕੋਈ ਸਬਸਿਡੀ ਮੰਗਦੇ, ਨਾ ਕੁਝ। ਅਸੀਂ ਤੇ ਕਿਸਾਨ ਜਿਹੜੇ ਆ, ਹੁਣ ਕੱਚੇ ਮੁਲਾਜ਼ਮ ਕੀ ਮੰਗਦੇ ਆ ਜੀ? ਕਹਿੰਦੇ ਸਾਨੂੰ ਪੱਕਿਆਂ ਕਰ ਦਿਓ। ਉਹ ਕਹਿੰਦੇ ਸਾਡਾ ਜਿਹੜੀ ਆ ਪੈਨਸ਼ਨ ਵੀ ਲੱਗੇ। ਹੁਣ ਅੱਗੇ ਪਹਿਲਾਂ ਪੈਨਸ਼ਨਾਂ ਲੱਗੀਆਂ ਹੁੰਦੀਆਂ ਜੀ, ਉਹ ਕਿੱਥੋਂ ਆਪਦਾ ਗੁਜ਼ਾਰਾ ਕਰ ਲੂਗਾ? ਤੇ ਕਿਸਾਨ ਦਾ ਸਹਾਰਾ ਕੀ ਆ ਤੇ ਗੁਜ਼ਾਰਾ ਕੀ ਆ? ਤੇ ਅਸੀਂ ਤਾਂ ਫਸਲਾਂ ਤੋਂ ਇਨਕਮ ਜਿਹੜੀ ਆ ਉਹ ਪੈਦਾ ਹੁੰਦੀ ਆ, ਸਾਡੇ ਇਨਕਮ ਸੋਰਸ ਸਾਡਾ ਫਸਲਾਂ ਆ, ਤੇ ਅਸੀਂ ਕਹਿੰਦੇ ਫਸਲ ਦਾ ਉਚਿਤ ਮੁੱਲ। ਹੁਣ ਹਰੇਕ ਵਾਰੀ ਕਹਿ ਦਿੰਦੇ ਆ ਜੀ, ਜੇ ਇਹਨਾਂ ਦੀ ਕਣਕ ਮਹਿੰਗੀ ਕਰਤੀ, ਸਵਾਮੀਨਾਥਨ ਰਿਪੋਰਟ ਲਾਗੂ ਹੋ ਗਈ, ਇਹਨਾਂ ਦੀ ਕਣਕ ਜਿਹੜੀ ਆ ਚਾਰ ਹਜ਼ਾਰ ਨੂੰ ਹੋ ਜਾਊਗੀ। ਉਹ ਯਾਰ ਕਿਲੋ ਤਾਂ ਆਟਾ ਲੱਗਦਾ ਤੁਹਾਡੇ ਇੱਕ ਪਰਿਵਾਰ ਦੇ ਵਿੱਚ ਰੋਜ਼ ਦਾ, ਜਾਂ ਪੰਜ ਸੌ ਗ੍ਰਾਮ ਆਟਾ ਲੱਗਦਾ ਆ। ਜਿਹੜੇ ਤੁਸੀਂ ਚਿਪਸ ਖਾਂਦੇ ਆ, ਉਹ ਸਾਡਾ ਇੱਕ ਆਲੂ ਆ ਮੇਰੇ ਖਿਆਲ ਦਸ ਵੀਹ ਪੈਸੇ ਦਾ ਜਾਂ ਪੰਜਾਹ ਪੈਸੇ ਦਾ ਆ, ਉਹ ਤੁਸੀਂ ਦਸ ਪੰਦਰਾਂ ਵੀਹ ਰੁਪਈਆਂ ਦੇ ਵਿੱਚ ਦੇ ਦੇ, ਉੱਥੇ ਤਾਂ ਤੁਸੀਂ ਨੱਕ ਨੱਥ ਨਹੀਂ ਪਾਉਂਦੇ। ਆ ਟਮਾਟਰ ਕਿਤੇ ਕਿਸਾਨ ਦਾ ਦੋ ਰੁਪਏ ਕਿਲੋ ਹੁੰਦਾ, ਕਿਤੇ ਦਿਖਾਉਂਦੇ ਆ? ਜਿੱਦਣ ਕਿਤੇ ਹੋ ਗਿਆ ਚਾਲੀ ਰੁਪਏ ਕਿਲੋ ਤੇ ਉਦਣ ਐ ਘੁਮਾ ਘੁਮਾ ਕੇ ਲਾਲ ਟਮਾਟਰ ਹੋ ਗਿਆ ਮਹਿੰਗਾ, ਲੋਕਾਂ ਦੀ ਪਹੁੰਚ ਤੋਂ ਬਾਹਰ। ਤੁਹਾਡੇ ਕੁਰਕੁਰੇ, ਤੁਸੀਂ ਆ ਦੂਜੇ ਜੂਫਨ ਵਗੈਰਾ, ਇਹ ਤਾਂ ਤੁਸੀਂ ਅਜੇ ਤੱਕ ਦਿਖਾਉਂਦੇ ਹੀ ਨਹੀਂ, ਉਹ ਫਿਊਲ ਖਰਚੀ ਹੈ ਨਹੀਂ। ਸੋ ਕਹਿਣ ਤੋਂ ਭਾਵ ਹੈਗਾ ਕਿ ਸਰਕਾਰ ਉਧਰ ਨੂੰ ਨਹੀਂ ਧਿਆਨ ਦੇ ਰਹੀ। ਕਿਸਾਨ ਤੋਂ ਪੰਜ ਰੁਪਏ ਸਬਜ਼ੀ ਵੇਚ ਕੇ ਉਸੇ ਟਾਈਮ ਵਪਾਰੀ ਵੀਹ ਰੁਪਏ ਸਬਜ਼ੀ ਵੇਚਦਾ, ਉਹ ਵੱਡਾ ਫਰਕ, ਉਹ ਜਿਹੜਾ ਖਪਤਕਾਰ ਤੇ ਜਿਹੜਾ ਉਹ ਉਹ ਸਾਰਾ ਤਾਂ ਫਰਕ ਪੈਂਦਾ ਹੈ ਨਾ। ਸੋ ਕਿਤੇ ਨਾ ਕਿਤੇ ਸਾਰਾ ਕੁਝ ਬਚਣ ਦੀ ਲੋੜ।
ਬਿਲਕੁਲ। ਮੱਲੀ ਨੰਗਲ ਸਾਹਿਬ, ਹੱਲ ਹੱਲ ਲੱਭਣ ਦੀ ਜ਼ਰੂਰਤ ਹੈ। ਇਹ ਅੱਜ ਅਮੈਂਡਮੈਂਟ ਬਿੱਲ ਜਿਹਦਾ ਵਿਰੋਧ ਹੋ ਰਿਹਾ ਹੈ, ਇਹਦੇ ਇਹ ਇਹਨੂੰ ਨਾ ਲਾਗੂ ਕੀਤਾ ਜਾਵੇ, ਕਿਸਾਨ ਵਿਰੋਧ ਕਰ ਰਹੇ ਹੈ, ਪਰ ਇਹਦੀ ਥਾਂ ਦੇ ਉੱਤੇ ਇੱਕ ਸਿਸਟਮ ਕੀ ਮੇਨਟੇਨ ਹੋਣਾ ਚਾਹੀਦਾ ਹੈ ਬਿਜਲੀ ਦਾ?
ਦੇਖੋ, ਬਿਜਲੀ ਦਾ ਜਿਹੜਾ ਸਿਸਟਮ ਹੈ ਨਾ, ਅਸੀਂ ਇਹ ਗੱਲ ਕਹਿੰਦੇ ਆ ਕਿ ਫ੍ਰੀ ਬਿਜਲੀ ਕਿਸੇ ਨੂੰ ਬਣਾ ਦਿਓ, ਫ੍ਰੀ ਨਾ ਦਿਓ, ਕਿਸੇ ਲਿਮਿਟ ਤੱਕ ਉਹਦੀ ਉਹਦੀ ਜਿਹੜੀ ਹਰ ਚੀਜ਼ ਨੂੰ ਕਿਸੇ ਲਿਮਿਟ ਤੱਕ ਲੈ ਆਓ, ਕਿ ਅਸੀਂ ਵੀ ਨਹੀਂ ਚਾਹੁੰਦੇ ਕਿ ਬਾਕੀ ਇਹ ਆ ਕਿ ਸਾਡੀਆਂ ਫਸਲਾਂ ਦੇ, ਜਿਸ ਤਰ੍ਹਾਂ ਜੰਗਵੀਰ ਭਾਜੀ ਨੇ ਕਿਹਾ ਕਿ ਸਾਡੀ ਐਮਐਸਪੀ ਸਾਨੂੰ ਦਿਓ, ਠੀਕ ਹੈ, ਸਾਡੀਆਂ ਜਿਹੜੀਆਂ ਫਸਲਾਂ ਆ ਉਹਨਾਂ ਦੇ ਉੱਚਿਤ ਭਾਅ ਹੋਣ ਔਰ ਖਰੀਦ ਦੀ ਗਰੰਟੀ ਹੋਵੇ, ਤਾਂ ਜੋ ਸਾਨੂੰ ਲੋੜ ਹੀ ਨਾ ਪਵੇ ਅਸੀਂ ਇਸ ਇਸ ਝੰਜਟ ਦੇ ਵਿੱਚ ਅਸੀਂ ਆਮ ਹੱਥ ਜਿਹੜਾ ਸਾਡਾ ਭਰਾ ਮਜ਼ਦੂਰ ਭਰਾ ਆ, ਅਸੀਂ ਉਹਨੂੰ ਵੀ ਦਿਹਾੜੀ ਠੋਕ ਕੇ ਦਈਏ, ਉਹ ਵੀ ਆਪਣੇ ਬੱਚੇ ਵਧੀਆ ਤਰੀਕੇ ਨਾਲ ਪਾਲੇ। ਪਰ ਸਰਕਾਰਾਂ ਉਸ ਪਾਸੇ ਨੂੰ ਨਹੀਂ ਜਾਂਦੀਆਂ, ਉਸ ਪਾਸੇ ਤੋਂ ਕਿਨਾਰੀ ਕੱਟਦੀਆਂ, ਸਿਰਫ ਆਮ ਗਰੀਬ ਤੇ ਕਿਸਾਨ ਦੇ ਉੱਤੇ ਭਾਰ ਪਾ ਕੇ ਕਾਰਪੋਰੇਟ ਨੂੰ ਜਿਹੜਾ ਹਾਵੀ ਕਰਨ ਦੇ ਉੱਤੇ ਤੁਲੀਆਂ ਹੋਈਆਂ, ਜਿਹੜੀਆਂ ਕਿ ਕਿਸੇ ਵੀ ਹਾਲਤ ਦੇ ਵਿੱਚ ਪੰਜਾਬ ਦੇ ਲੋਕ ਨਹੀਂ ਦੇਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਕੱਲ ਮੀਟਿੰਗ ਐਸਕੇਐਮ ਦੀ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ, ਔਰ ਜਦ ਤੱਕ ਇਹ ਸਰਕਾਰ ਦੋਨੋਂ ਜਿਹੜੇ ਬਿੱਲ ਆਏ ਆ ਇਹ ਵਾਪਸ ਨਹੀਂ ਲੈਂਦੀ, ਉਦੋਂ ਤੱਕ ਜਿਹੜਾ ਐਸਕੇਐਮ ਬਿਲਕੁਲ ਵੀ ਆਰਾਮ ਨਾਲ ਨਹੀਂ ਬੈਠੂਗਾ ਔਰ ਨਿੱਤ ਜਿਹੜੀ ਆ ਕੋਈ ਨਾ ਕੋਈ ਕਾਲ ਦੇ ਕੇ ਕਿਸੇ ਨਾ ਕਿਸੇ ਤਰੀਕੇ ਦਾ ਸੰਘਰਸ਼ ਨੂੰ ਤੇਜ਼ ਕੀਤਾ ਹੀ ਜਾਊ।
ਠੀਕ ਹੈ। ਪ੍ਰਧਾਨ ਸਾਹਿਬ, ਇਸ ਵੇਲੇ ਸੰਮਤੀਆਂ ਦੀ ਪ੍ਰੀਸ਼ਦਾਂ ਦੀ ਚੋਣ ਜਿਹੜੀ ਹੋ ਰਹੀ ਹੈ ਔਰ ਖਾਸ ਤੌਰ ਤੇ ਪਿੰਡਾਂ 'ਚ ਕੀ ਹਾਲਾਤ ਨੇ, ਪਿੰਡਾਂ ਦੇ ਲੋਕ ਕੀ ਕੀ ਐਕਸੈਪਟ ਕਰ ਰਹੇ ਆ ਇਸ ਬਿੱਲ ਨੂੰ?
ਪਿੰਡਾਂ ਦੇ ਹਾਲਾਤ ਤੁਸੀਂ ਮੀਡੀਆ ਵਾਲੇ ਲੋਕ ਜਾਣ ਹੀ ਰਹੇ ਹੋ, ਪਰਚੇ ਖੋਏ ਜਾ ਰਹੇ ਨੇ, ਅੰਦਰ ਵੜਨ ਨਹੀਂ ਦੇ ਰਹੇ। ਪਰ ਮੈਂ ਦੋ ਮਿੰਟ ਆਪਣੀ ਗੱਲ ਰੱਖੂੰਗਾ ਜਿਹੜੇ ਅੱਜ ਵਿਸ਼ੇ 'ਚ ਅਸੀਂ ਇਕੱਠੇ ਹੋਏ ਹਾਂ, ਕਿ ਜਿਹੜਾ ਬਿਜਲੀ ਅਮੈਂਡਮੈਂਟ ਐਕਟ ਦੋ ਹਜ਼ਾਰ ਪੱਚੀ ਆ ਰਿਹਾ, ਉਹਦੀਆਂ ਕੀ ਕਮੀਆਂ ਨੇ। ਉਹ 'ਚ ਦੋ ਤਿੰਨ ਮੇਨ ਕਮੀਆਂ ਨੇ ਜਿਹਦੇ ਤੇ ਮੈਂ ਚਾਨਣਾ ਪਾਉਣ ਦੀ ਕੋਸ਼ਿਸ਼ ਕਰੂੰਗਾ। ਪਹਿਲੀ ਇਹ ਆ ਕਿ ਇੱਕ ਤੇ ਮੀਟਰ ਪ੍ਰੀਪੇਡ ਹੋ ਜਾਣਗੇ ਤੁਹਾਡੇ ਜੀ, ਠੀਕ ਹੈ। ਤੇ ਜਿਵੇਂ ਤੁਹਾਨੂੰ ਪਤਾ ਸਾਡਾ ਮਜ਼ਦੂਰ ਭਾਈਚਾਰਾ ਹੈ, ਸਰਕਾਰ ਮਨਰੇਗਾ ਦੀ ਸਕੀਮ ਖਤਮ ਕਰੀ ਜਾ ਰਹੀ ਹੈ, ਮਜ਼ਦੂਰਾਂ ਦਾ ਕੰਮ ਜੇਸੀਬੀ ਤੋਂ ਕਰਾ ਕੇ ਮਨਰੇਗਾ ਦਾ ਤੇ ਰੋਜ਼ਗਾਰ ਖਤਮ ਕੀਤਾ ਪਿਆ। ਤੇ ਹੁਣ ਜਿਹੜਾ ਕਰੰਟ ਸਾਡਾ ਸਿਸਟਮ ਚੱਲ ਰਿਹਾ, ਜਿਹੜਾ ਬਿਜਲੀ ਬੋਰਡ ਦੇ ਅੰਡਰ ਹੈ, ਜੇ ਉੱਥੇ ਇੱਕ ਮਹੀਨਾ ਜਾਂ ਦੋ ਮਹੀਨੇ ਮਜ਼ਦੂਰ ਭਾਈਚਾਰਾ ਜਾਂ ਕੋਈ ਕਿਸਾਨ ਭਾਈਚਾਰਾ ਸਾਡਾ ਬਿੱਲ ਨਹੀਂ ਵੀ ਦਿੰਦਾ ਤੇ ਉਹ ਤਾਂ ਬਿਜਲੀ ਨਹੀਂ ਕੱਟੀ ਜਾਂਦੀ। ਪਰ ਪ੍ਰੀਪੇਡ ਬਿੱਲਾਂ ਦੇ ਟਾਈਮ ਤੇ ਉਹ ਜਦੋਂ ਤੁਸੀਂ ਰਿਚਾਰਜ ਨਹੀਂ ਕੀਤਾ ਤੇ ਆਬਵੀਅਸਲੀ ਤੁਹਾਨੂੰ ਬਿਜਲੀ ਤੋਂ ਦੂਰ ਚੱਲਣਾ। ਦੂਜੀ ਜਿਹੜੀ ਸਭ ਤੋਂ ਵੱਡੀ ਖਾਮੀ ਹੈ, ਉਹ ਇਹ ਹੈ ਕਿ ਇੱਕ ਸਿਟੀ ਦੇ ਵਿੱਚ ਜਾਂ ਇੱਕ ਖੇਤਰ ਵਿੱਚ ਕ੍ਰਾਸ ਕੰਪਨੀਜ਼ ਨੂੰ ਬਿਜ਼ਨਸ ਕਰਨ ਦਾ ਮੌਕਾ ਮਿਲੇਗਾ। ਜੀਓ, ਏਅਰਟੈਲ, ਉਹੀ ਵਾਲਾ ਕੰਮ ਹੋਏਗਾ। ਪਹਿਲਾਂ ਤੁਹਾਨੂੰ ਸਸਤੇ ਰੇਟਾਂ ਤੇ ਜਾਂ ਫ੍ਰੀ ਬਿਜਲੀ ਦਿੱਤੀਆਂ ਜਾਣਗੀਆਂ, ਫਿਰ ਥੋੜੇ ਟਾਈਮ ਤੇ ਉਹ ਡੇਢ ਗੁਣਾ ਜਾਂ ਦੋ ਗੁਣਾ ਹੋ ਜਾਣਗੇ, ਜਿਹੜੇ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜਾਏਗਾ। ਤੀਜੀ ਚੀਜ਼ ਜਿਹੜੀ ਇਹ 'ਚੋਂ ਸਭ ਤੋਂ ਵੱਡੀ ਕਮੀ ਇਹ ਹੈ ਕਿ ਇਹ ਇੱਕ ਬਿਜਲੀ ਮਹਿਕਮੇ ਦੇ ਨਿੱਜੀਕਰਨ ਵੱਲ ਵੀ ਇੱਕ ਕਦਮ ਚੁੱਕਿਆ ਜਾ ਰਿਹਾ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ 'ਚ ਮਾਲਵੇ ਦੇ ਦੋ ਤਿੰਨ ਬਿਜਲੀ ਮਹਿਕਮੇ ਦੀਆਂ ਇਹਨਾਂ ਨੇ ਜ਼ਮੀਨਾਂ ਵੇਚੀਆਂ ਵਾ, ਮਾਝੇ ਵਿੱਚ ਇੱਕ ਦੋ ਬਿਜਲੀ ਮਹਿਕਮੇ ਦੀ ਜ਼ਮੀਨਾਂ ਵੇਚਤੀਆਂ। ਤੇ ਜਿਹੜਾ ਕੰਮ ਹੈ ਇਹ ਤੁਹਾਡਾ ਨਿੱਜੀਕਰਨ। ਇੱਕ ਤੁਹਾਡਾ ਸਵਾਲ ਸੀਗਾ ਕਿ ਇਹ ਕੀ ਪਤਾ ਪੰਜਾਬ ਸਰਕਾਰ ਇਹਦਾ ਵਿਰੋਧ ਕਰਨ ਦੇ ਚੱਕਰ 'ਚ ਹੋਵੇ। ਪੰਜਾਬ ਸਰਕਾਰ ਨੂੰ ਜਿਹੜੀ ਪਹਿਲੀ ਚਿੱਠੀ ਆਈ ਸੀਗੀ ਕੇਂਦਰ ਵੱਲੋਂ, ਉਹਦੀ ਉਹਦਾ ਜਵਾਬ ਦੇਣ ਦਾ ਟਾਈਮ ਸੀਗਾ ਅੱਠ ਅਕਤੂਬਰ। ਪੰਜਾਬ ਸਰਕਾਰ ਨੇ ਉਸ ਤੇ ਕੋਈ ਜਵਾਬ ਨਹੀਂ ਦਿੱਤਾ। ਅੱਠ ਅਕਤੂਬਰ ਸੀਗਾ ਜੀ ਪਹਿਲਾਂ, ਫਿਰ ਉਸ ਤੋਂ ਬਾਅਦ ਤੀਹ ਨਵੰਬਰ ਹੋਇਆ ਵਾਪਸ, ਠੀਕ ਹੈ ਜੀ। ਤੀਹ ਨਵੰਬਰ ਵੀ ਨਿਕਲ ਗਈ, ਪਰ ਪੰਜਾਬ ਸਰਕਾਰ ਨੇ ਇਸ ਦਾ ਕੋਈ ਜਵਾਬ ਨਹੀਂ ਦਿੱਤਾ। ਸੋ ਇਹਨੂੰ ਅਸੀਂ ਇੱਦਾਂ ਵੀ ਦੇਖ ਸਕਦੇ ਹਾਂ ਕਿ silence means somewhere they are agree with the bill, and ਉਹ ਵੀ ਚਾਹੁੰਦੇ ਨੇ ਕਿ ਕੇਂਦਰ ਦੀਆਂ ਬਾਹਾਂ 'ਚ ਬਾਹਾਂ ਪਾ ਕੇ ਅਸੀਂ ਜਿਹੜਾ ਆਮ ਲੋਕਾਂ ਦਾ, ਕਿਸਾਨਾਂ ਦਾ, ਗਰੀਬ ਵਰਗ ਦਾ, ਮਜ਼ਦੂਰ ਵਰਗ ਦਾ ਘਾਣ ਕੀਤਾ ਜਾਵੇ। ਇਸ ਲਈ ਅੱਜ ਸਾਰੇ ਰੋਸੀ ਅੱਜ ਇੱਥੇ ਰੱਖੇ।
ਠੀਕ ਹੈ ਜੀ, ਬਿਲਕੁਲ। ਇਹ ਇਹ ਸਥਿਤੀ ਪਰ ਆਉਂਦਾ ਸਮਾਂ ਹੁਣ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi.